ਸਮਾਰਟ ਦੁਨੀਆ। ਮੈਂ ਇੱਕ ਮਈਆ ਨੂੰ ਕਿਹਾ, ਮੇਰੇ ਯਾਦ ਆਈ ਗੱਲ, ਮੈਂ ਨਾਮ ਨਹੀਂ ਲਵਾਂਗਾ, ਇੱਕ ਲੁਧਿਆਣਾ ਸ਼ਹਿਰ ਦਾ ਇੱਕ ਅੱਛਾ ਨਾਮੀ ਪਰਿਵਾਰ ਹੈ। ਮੈਨੂੰ ਸਰਕਾਰ ਵੱਲੋਂ ਬੜਾ ਵਧੀਆ ਹੁਕਮ ਆਇਆ ਕਿ ਇਹਨੂੰ ਉਪਾਅ ਲਗਾ, ਸੇਵਾ ਲਗਾ ਔਰ ਇਹਦਾ ਤੀਹ ਦਿਨਾਂ ਦੇ ਵਿੱਚ ਕੰਮ ਹੋਊਗਾ। ਮੈਂ ਵੀ ਦੇਖੋ, ਸਾਨੂੰ ਤਾਂ ਪਿੱਛੋਂ ਰਿਸਪੌਂਸ ਮਿਲਣਾ ਚਾਹੀਦਾ, ਖੁੱਲ੍ਹ ਕੇ ਬੋਲ ਦਿੰਦੇ ਆ ਵੀ ਹਾਂ ਵੀ। ਮੈਂ ਉਹਨੂੰ ਕਿਹਾ ਵੀ ਦਸ ਰੁਪਏ ਦਾ ਚਾਰਾ, ਹਰਾ ਚਾਰਾ ਦਸ ਦਿਨ ਬੇਟਾ ਗਾय ਨੂੰ ਪਾਉਣਾ ਲਗਾਤਾਰ, ਔਰ ਚਾਲੀ ਦਿਨ ਤੇਰਾ ਕੰਮ ਹੋਊਗਾ। ਜੇ ਤੇਰਾ ਕੰਮ ਨਾ ਹੋਇਆ, ਮੈਂ ਜ਼ਿੰਦਗੀ ਭਰ ਇਸ ਗੱਦੀ ਦੇ ਉੱਪਰ ਖੜਾ ਨਹੀਂ ਹੋਊਂਗਾ। ਮੈਂ ਉਹਨੂੰ ਕਿਹਾ ਵੀ ਦਸ ਰੁਪਏ ਦਾ ਚਾਰਾ ਇੱਕ ਮਹੀਨਾ ਤੀਹ ਦਿਨ ਗਾय ਨੂੰ ਪਾ ਕੇ ਆਉਣਾ, ਚਾਲੀ ਦਿਨ ਤੇਰਾ ਕੰਮ ਹੋ ਜਾਊਗਾ। ਲਓ ਜੀ, ਚਾਲੀ ਦੇ ਪੰਜਾਹ ਦਿਨ ਹੋ ਗਏ, ਸੱਠ ਦਿਨ ਹੋ ਗਏ। ਸੱਠ ਦਿਨਾਂ ਬਾਅਦ, ਦੋ ਮਹੀਨੇ ਬਾਅਦ ਮਾਈ ਮੇਰੇ ਕੋਲ ਆਈ ਹੈ, ਬਾਬਾ ਕੰਮ ਨਹੀਂ ਹੋਇਆ, ਬਾਬਾ ਕੰਮ ਨਹੀਂ ਹੋਇਆ। ਹਾਲਾਂਕਿ ਮਾਈ ਤਾਂ ਮੈਂ ਨਾਮ ਕਹਿ ਰਿਹਾ, ਵੈਸੇ ਉਹ ਇੱਕ ਲੜਕੀ ਸੀਗੀ। ਮੈਂ ਕਿਹਾ ਵੀ ਬੰਟੀ ਰਾਮ, ਇਹ ਇਨਸਾਨ ਤਾਂ ਝੂਠ ਬੋਲਦੇ ਬੋਲਦੇ ਸੀ, ਉਹ ਬਾਬੇ ਵੀ ਝੂਠ ਬੋਲਣ ਲੱਗ ਗਏ। ਇਹਨਾਂ ਨੇ ਤਾਂ ਮੈਨੂੰ ਕਿਹਾ ਸੀ ਕੰਮ ਕਰਾਂਗੇ। ਮੈਂ ਉਹਨੂੰ ਕਿਹਾ, ਪੁੱਤ ਸੇਵਾ ਕਰ ਲਈ? ਕਹਿੰਦੀ ਹਾਂ ਬਾਬਾ ਪੂਰੀ ਕੀਤੀ ਹੈ, ਬਿਲਕੁਲ ਵੀ ਘੱਟ ਨਹੀਂ ਕੀਤੀ। ਮੈਂ ਕਿਹਾ ਬੇਟਾ ਸੋਚ ਕੇ ਦੱਸ, ਸੇਵਾ ਕਰ ਲਈ? ਕਹਿੰਦਾ ਹਾਂ ਬਾਬਾ ਪੂਰੀ ਕੀਤੀ ਹੈ, ਬਿਲਕੁਲ ਵੀ ਘੱਟ ਨਹੀਂ ਕੀਤੀ। ਮੈਂ ਕਿਹਾ ਚਾਰਾ ਪਾਇਆ ਤੀਹ ਦਿਨ? ਕਹਿੰਦੀ ਹਾਂ ਜੀ ਪੂਰਾ ਪਾਇਆ। ਮੈਂ ਫਿਰ ਪੁੱਛਿਆ ਚਾਰਾ ਪਾਇਆ? ਕਹਿੰਦਾ ਹਾਂ ਜੀ ਪੂਰਾ ਪਾਇਆ। ਚਾਰ ਵਾਰ ਪੁੱਛਣ ਤੋਂ ਬਾਅਦ ਮੈਂ ਕਿਹਾ ਚਾਰਾ ਤੀਹ ਦਿਨ ਪਾਇਆ? ਕਹਿੰਦੇ ਨਹੀਂ ਬਾਬਾ ਜੀ ਗੱਲ ਤਾਂ ਇੱਕੋ ਹੀ ਹੈ, ਮੈਂ ਤਿੰਨ ਸੌ ਦਾ ਇੱਕੋ ਦਿਨ ਪਾਇਆ ਸੀ। ਆਈ ਲਵ ਮਾਈ ਇੰਡੀਆ। ਸੌ ਚੋਂ ਨੜਿੰਨਵੇਂ ਬੇਈਮਾਨ, ਫਿਰ ਹੀ ਮੇਰਾ ਦੇਸ਼। ਸਾਨੂੰ ਰੈਡੀਮੇਡ ਸੇਵਾ ਚਾਹੀਦੀ ਹੈ, ਜਾਣ ਨੂੰ ਦਿਲ ਨਹੀਂ ਕਰਦਾ, ਘਰੇ ਬੈਠੇ ਏਦਾਂ ਹੋ ਜੇ। ਹੁਣ ਤੁਸੀਂ ਦੇਖਿਆ ਹੀ ਹੈ ਨਾ, ਮੈਂ ਕਿਸੇ ਕੰਪਨੀ ਲਈ ਗਲਤ ਨਹੀਂ ਬੋਲ ਰਿਹਾ। ਕੋਈ ਟਾਈਮ ਸੀਗਾ ਅਸੀਂ ਚਨੇ ਲੈ ਕੇ, ਉਹ ਇੱਕੋ ਭੱਠੀ ਹੁੰਦੀ ਸੀਗੀ, ਉਹ ਤੋਂ ਭੁਨਾ ਕੇ ਲਿਆਇਆ ਕਰਦੇ ਸੀਗੇ ਨਾ। ਯਾਦ ਹੈ ਕਿਸੇ ਦੇ? ਜੇ ਕਿਸੇ ਯਾਦ ਹੱਥ ਖੜਾ ਕਰਿਓ। ਦੇਖੋ ਕਿੰਨਿਆਂ ਦੇ ਯਾਦ ਹੈ। ਵਾਹ, ਅੱਜ ਕੀ ਯਾਦ ਹੈ? ਜੋਮੈਟੋ ਜਿੰਦਾਬਾਦ, ਸਵੀਗੀ ਜਿੰਦਾਬਾਦ, ਘਰੇ ਬੈਠੇ ਦੋ ਪੀਜ਼ਾ, ਇੱਕ ਬਰਗਰ, ਇੱਕ ਆਈਸ ਟੀ, ਹੋ ਗਿਆ ਆਰਡਰ। ਕਿਉਂਕਿ ਰੈਡੀਮੇਡ ਚਾਹੀਦਾ ਹੈ, ਕੁਝ ਕਰਨ ਨੂੰ ਮਨ ਨਹੀਂ ਕਰਦਾ। ਧਰਮ ਦਾ ਫਲ ਸਭ ਨੂੰ ਚਾਹੀਦਾ ਹੈ, ਧਰਮ ਦਾ ਫਲ ਸਭ ਨੂੰ ਚਾਹੀਦਾ ਹੈ, ਧਰਮ ਕਰਨਾ ਕੋਈ ਨਹੀਂ ਚਾਹੁੰਦਾ। ਹਾਂ ਜਾਂ ਨਾ ਬੋਲੋ? ਧਰਮ ਦਾ ਫਲ ਸਭ ਨੂੰ ਚਾਹੀਦਾ ਹੈ, ਧਰਮ ਕਰਨਾ ਕੋਈ ਨਹੀਂ ਚਾਹੁੰਦਾ। ਪਾਪ ਦਾ ਫਲ ਕਿਸੇ ਨੂੰ ਨਹੀਂ ਚਾਹੀਦਾ ਔਰ ਪਾਪ ਸਾਰੀ ਦੁਨੀਆ ਕਰਨ ਤੇ ਲੱਗੀ ਹੋਈ। ਕਿਉਂ? ਕਿਸੇ ਟਾਈਮ ਦੇ ਉੱਪਰ ਸਵੇਰੇ ਉੱਠ ਕੇ ਅਸੀਂ ਚਾਰ ਵਜੇ ਪੰਜ ਵਜੇ ਪਾਠ ਕਰ, ਸਾਡੇ ਮਾਤਾ ਜੀ ਅੱਜ ਇਹਨਾਂ ਦੀ ਬਦੌਲਤ ਮੈਂ ਇਸ ਗੱਦੀ ਤੇ ਖੜਨ ਦੇ ਕਾਬਿਲ ਹੋਇਆ। ਅੱਜ ਇਹ ਮੇਰੇ ਦਾਮਨ 'ਚ ਕੁਛ ਹੈਗਾ ਤਾਂ ਮੇਰੇ ਗੁਰੂਦੇਵ ਔਰ ਮੇਰੇ ਮਾਤਾ ਜੀ ਦਾ ਆਸ਼ੀਰਵਾਦ ਹੈ ਕਿ ਇੰਨੇ ਲੋਕਾਂ 'ਚ ਖੜਨ ਦੇ ਕਾਬਿਲ, ਬੋਲਣ ਦੇ ਕਾਬਿਲ ਹੋਇਆ। ਬੜੀ ਉਹਨਾਂ ਨੇ ਭਗਤੀ ਕੀਤੀ ਹੈ, ਸ਼ਾਇਦ ਉਹਨਾਂ ਦਾ ਫਲ ਹੀ ਸਾਨੂੰ ਅੱਜ ਪਰਮਾਤਮਾ ਸੱਚੇ ਪਾਤਸ਼ਾਹ ਦੇ ਰਿਹਾ। ਉਹਨਾਂ ਨੇ ਸਵੇਰੇ ਚਾਰ ਵਜੇ ਉੱਠ ਕੇ ਪਾਠ ਕਰਨਾ। ਅਸੀਂ ਉਸ ਟਾਈਮ ਬੱਚੇ ਸੀ, ਮੈਂ ਕਹਿੰਦੇ ਅਸੀਂ ਇਹ ਕਹਿੰਦੇ ਹੁੰਦੇ ਸੀ ਮਾਤਾ ਸੌ ਲੈਣ ਦੇ, ਉਹ ਕਹਿੰਦੇ ਨਾ ਪੁੱਤ ਉੱਠ ਕੇ ਪਾਠ ਕਰੋ। ਚਾਰ ਵਜੇ ਉੱਠ ਕੇ ਪਾਠ ਕਰਨਾ, ਸਵੇਰੇ ਭਜਨ ਕਰਨਾ। ਮੈਂ ਹਾਂਗਕਾਂਗ ਗਿਆ ਤੇ ਮੈਨੂੰ ਉੱਥੇ ਇੱਕ ਵਕੀਲ ਮਿਲਿਆ, ਹੈ ਇੰਡੀਅਨ ਸੀ ਵੈਸੇ, ਪਰਿਵਾਰ ਇੰਡੀਅਨ ਸੀ, ਜਨਮ ਉੱਥੋਂ ਹੀ ਹੋਇਆ ਸੀਗਾ। ਮੈਨੂੰ ਕਹਿੰਦਾ ਮਹਾਰਾਜ ਤੁਸੀਂ ਕੀ ਕਰਦੇ ਹੋ? ਜਿੰਨਾ ਟਾਈਮ ਤੁਸੀਂ ਭਜਨ 'ਚ ਖਰਾਬ ਕਰਦੇ ਹੋ ਓਨਾ ਟਾਈਮ ਕੰਮ ਕਰੋ, ਓਨਾ ਕੰਮ ਕੰਮ ਕਰਨ ਨਾਲ ਪੈਸੇ ਹੋਰ ਕਮਾਓਗੇ। ਮੈਂ ਕਿਹਾ ਵਕੀਲ ਸਾਹਿਬ ਤੁਸੀਂ ਭੋਜਨ ਕਰਦੇ ਹੋ? ਸਾਡੇ ਵਕੀਲ ਸਾਹਿਬ ਬੈਠੇ, ਮੈਂ ਤਾਂ ਸੁਣਾ ਰਿਹਾ। ਕਹਿੰਦੇ ਹਾਂਜੀ ਭੋਜਨ ਕਰਦੇ ਆ। ਮੈਂ ਜਿੰਨਾ ਟਾਈਮ ਤੁਸੀਂ ਭੋਜਨ ਕਰਦੇ ਹੋ ਓਨਾ ਟਾਈਮ ਪ੍ਰੈਕਟਿਸ ਕਰੋ, ਨੌਲੇਜ ਹੋਰ ਆਊਗੀ, ਭੋਜਨ ਬੰਦ ਕਰ ਦਿਓ। ਕਹਿੰਦਾ ਮਹਾਰਾਜ ਇਹ ਕੀ ਗੱਲ ਬਣੀ, ਭੋਜਨ ਕਿਵੇਂ ਬੰਦ ਕਰਾਂਗੇ? ਭੋਜਨ ਬਿਨਾਂ ਤਾਂ ਤਨ ਚੱਲਣਾ ਹੀ ਨਹੀਂ, ਸਰੀਰ ਚੱਲਣਾ ਹੀ ਨਹੀਂ। ਬਸ ਬਸ ਇੰਨਾ ਕੀ ਰੌਲਾ ਹੈ, ਇੰਨਾ ਕੀ ਰੌਲਾ ਹੈ। ਤੁਹਾਡਾ ਤਨ ਭੋਜਨ ਤੋਂ ਬਿਨਾਂ ਨਹੀਂ ਚੱਲਦਾ ਔਰ ਸਾਡਾ ਮਨ ਭਜਨ ਤੋਂ ਬਿਨਾਂ ਨਹੀਂ ਚੱਲਦਾ। ਬਸ ਇੰਨਾ ਕਰੋ।